ਵੇਖੋ ਜੀ, ਅੱਜ ਪੰਜਾਬ ਦੀ ਸਰਕਾਰ ਤੇ ਅੰਮ੍ਰਿਤਸਰ ਦਾ ਪ੍ਰਸ਼ਾਸਨ ਬਿਲਕੁਲ ਧੱਕਾ ਕਰ ਰਿਹਾ ਵਾ, ਜਿਹਦੇ ਵਿੱਚ ਭੈਣੀ ਗਿੱਲ ਪਿੰਡ, ਮੀਰਾਂਕੋਟ, ਮੁਰਾਦਪੁਰਾ ਤੇ ਨਾਲ ਰਾਮਪੁਰਾ, ਪੰਡੋਰੀ ਵੜੈਚ, ਬੜੇ ਕਿਸਾਨ ਇੱਦਾਂ ਦੇ ਜਿਨ੍ਹਾਂ ਦੇ ਅਜੇ ਤੱਕ ਜ਼ਮੀਨਾਂ ਦੇ ਪੈਸੇ ਨਹੀਂ ਪਏ। ਪਰ ਜਿਹੜਾ ਅੱਜ ਪ੍ਰਸ਼ਾਸਨ ਹਜ਼ਾਰਾਂ ਦੀ ਗਿਣਤੀ 'ਚ ਫੋਰਸ ਲੈ ਕੇ ਆਇਆ ਵਾ ਤੇ ਧੱਕੇ ਨਾਲ ਕਬਜ਼ਾ ਕਰ ਰਿਹਾ। ਇੱਕ ਬੰਨੇ ਮਾਨ ਸਰਕਾਰ ਕਹਿੰਦੀ ਵੀ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਬਦਲਾਅ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਆ ਵੇਖੋ ਹਜ਼ਾਰਾਂ ਮੁਲਾਜ਼ਮ ਜਿਹੜੇ ਆ, ਕਿਸਾਨ ਇੱਥੇ ਰੋ ਰਹੇ ਆ ਵੀ ਸਾਡੀ ਜ਼ਮੀਨ ਦਾ ਸਾਨੂੰ ਪੈਸੇ ਦਿਓ, ਫਿਰ ਅਸੀਂ ਕਬਜ਼ਾ ਦਿਆਂਗੇ। ਪਰ ਇੱਕ ਬੰਨੇ ਪੈਸੇ ਵੀ ਨਹੀਂ ਦਿੱਤੇ ਜਾ ਰਹੇ ਤੇ ਉੱਪਰੋਂ ਕਬਜ਼ਾ ਲੈਣ ਦੀ ਲਿਆ ਜਾ ਰਿਹਾ ਵਾ, ਤੇ ਨਾਲ ਦੀ ਨਾਲ ਕੁਝ ਜ਼ਮੀਨਾਂ ਇੱਦਾਂ ਦੀਆਂ ਨੇ ਜਿਹੜੀਆਂ ਇੰਡਸਟਰੀ ਏਰੀਏ ਦੇ ਵਿੱਚ ਆ, ਉਹਨਾਂ ਨੂੰ ਵੀ ਐਗਰੀਕਲਚਰ ਦੇ ਹਿਸਾਬ ਨਾਲ ਪੈਸੇ ਪਾ ਪਾਏ ਜਾ ਰਹੇ ਆ। ਸੋ ਲੋਕਾਂ ਦੇ ਇੱਥੇ ਬਿਲਕੁਲ ਧੱਕਾ ਹੋ ਰਿਹਾ, ਪਰ ਕਿਸਾਨ ਜ- ਜਥੇਬੰਦੀਆਂ ਵੱਡੇ ਪੱਧਰ 'ਤੇ ਇਕੱਠੇ ਹੋਈਆਂ ਵਾ। ਜੇ ਲੋੜ ਪਈ ਵੱਡੇ ਪੱਧਰ 'ਤੇ ਗੋਲੀਆਂ ਵੀ ਖਾਣੀਆਂ ਪਈਆਂ ਖਾਵਾਂਗੇ, ਪਰ ਇਹ ਜਿਹੜੀ ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣ ਦਿਆਂਗੇ। ਵੱਡੇ ਪੱਧਰ 'ਤੇ ਕਿਸਾਨ ਆ ਰਹੇ ਨੇ, ਸੋ ਇਹ ਲੜਾਈ ਨੂੰ ਘਰ ਘਰ ਤੱਕ ਲੈ ਕੇ ਜਾਵਾਂਗੇ। ਜਿੰਨਾ ਚਿਰ ਇਹ ਪੂਰੇ ਰੇਟ ਨਹੀਂ ਮਿਲਦੇ, ਜਿੰਨਾ ਚਿਰ ਪੂਰਾ ਮੁਆਵਜ਼ਾ ਨਹੀਂ ਮਿਲਦਾ, ਉਨਾ ਚਿਰ ਬਿਲਕੁਲ ਕਬਜ਼ੇ ਨਹੀਂ ਹੋਣ ਦਿੱਤੇ ਜਾਣਗੇ।
ਕਿੰਨ- ਕਿੰਨੀ ਗਿਣਤੀ 'ਚ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਹੈ ਤੇ ਕੀ ਹੁਣ ਕੰਮ ਰੋਕਿਆ ਗਿਆ ਜਾਂ ਤੁਹਾਡੀ ਮੀਟਿੰਗ ਹੋਈ ਹੈ ਕਿਸੇ ਅਧਿਕਾਰੀ?
ਕੋਈ ਕੰਮ ਨਹੀਂ ਰੋਕਿਆ, ਕੰਮ ਪੂਰੇ ਜ਼ਬਰ ਨਾਲ ਚੱਲ ਰਿਹਾ ਵਾ। ਸਾਡੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਕਿਸਾਨਾਂ ਨੂੰ ਜਦੋਂ ਗਾਂਹ ਹੁੰਦੇ ਆ, ਅਗਲੇ ਲਾਠੀਚਾਰਜ ਕਰਨ ਦੀ ਧਮਕੀ ਦਿੱਤੀ ਜਾਂਦੀ ਆ, ਅੱਗੋਂ ਰੋਕਿਆ ਜਾਂਦਾ ਵਾ। ਅਸੀਂ ਤਾਂ ਕਹਿੰਦੇ ਹਾਂ ਵੀ ਸਾਨੂੰ ਗੋਲੀਆਂ ਮਾਰ ਦਿਓ ਤੇ ਜ਼ਮੀਨਾਂ ਦੇ ਕਬਜ਼ੇ ਲੈ ਲਓ। ਸੋ ਸਰਕਾਰ ਨੂੰ ਇੱਕ ਚੇਤਾਵਨੀ ਦਿੰਦੇ ਆ ਵੀ ਅੱਜ ਜੇ ਇੱਥੇ ਧੱਕਾ ਕਰੋਗੇ, ਜੇ ਪਹਿਲਾਂ ਵੀ ਮਲੇਰਕੋਟਲੇ ਦੇ ਵਿੱਚ, ਲੁਧਿਆਣੇ ਦੇ ਵਿੱਚ, ਤਰਨਤਾਰਨ ਦੇ ਵਿੱਚ ਧੱਕਾ ਹੋਇਆ, ਉੱਥੇ ਵੀ ਲੋਕ ਦੁਬਾਰਾ ਵੱਡੀ ਗਿਣਤੀ 'ਚ ਸੜਕਾਂ 'ਤੇ ਆਏ ਆ। ਹੁਣ ਫੇਰ ਇੱਥੇ ਆਏ ਆ। ਜਿੰਨਾ ਚਿਰ ਪੂਰੇ ਰੇਟ ਨਹੀਂ ਮਿਲਣਗੇ, ਓਨਾ ਚਿਰ ਇਹ ਸੰਘਰਸ਼ ਜਾਰੀ ਰਹੂਗਾ।
ਜੀ, ਆਪਣਾ ਨਾਮ ਦੱਸ ਕੇ ਅੱਜ ਜੋ ਭੈਣੀ ਗਿੱਲਾ ਪਿੰਡ ਦੇ ਵਿੱਚ ਪ੍ਰਸ਼ਾਸਨ ਤੇ ਪੁਲਿਸ ਇਕੱਠੀ ਹੋਈ ਹੈ, ਕੀ ਕਾਰਨ ਹੈ, ਕੀ ਕਹਿਣਾ ਚਾਹੋਗੇ?
ਸਰ, ਕਾਰਨ ਇਹ ਆ ਵੀ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਜ਼ਮੀਨ ਦਾ ਅਜੇ ਤੱਕ। ਅਸੀਂ ਜੇ ਪੈਸੇ ਲੈਣ ਜਾਂਦੇ ਹਾਂ ਤਾਂ ਸਾਨੂੰ ਕਿਹਾ ਜਾਂਦਾ ਵੀ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਆ ਜਾਣਗੇ, ਅਤੇ ਜੇ ਅਸੀਂ ਜ਼ੋਰ ਨਾਲ ਕਹਿੰਦੇ ਵੀ ਸਾਡੇ ਅਕਾਊਂਟ 'ਚ ਪੈਸੇ ਨਹੀਂ ਆ ਰਹੇ, ਤੁਸੀਂ ਜ਼ਮੀਨ ਦਾ ਕਬਜ਼ਾ ਲੈਣ ਦੀ ਕੋਸ਼ਿਸ਼ ਕਰਨ ਡੇ ਜੇ, ਤਾਂ ਸਾਨੂੰ ਕਿਤਾ ਕਿਹਾ ਜਾਂਦਾ ਵੀ ਤੁਹਾਡੇ ਅਕਾਊਂਟ 'ਚ ਪੈਸੇ ਅੱਜ ਆ ਗਏ, ਕੱਲ੍ਹ ਆ ਗਏ, ਸਵੇਰੇ ਆ ਗਏ, ਸ਼ਾਮੀ ਆ ਗਏ।
ਜੀ।
ਸਾਰੇ ਕਈ ਸਾਲ ਹੋ ਗਏ ਨੇ ਕਰਦੇ, ਤਿੰਨ ਸਾਲ ਸਾਨੂੰ ਹੋ ਗਏ ਆ, ਸਾਨੂੰ ਹਜੇ ਤੱਕ ਸਾਡੀ ਪੇਮੈਂਟ ਕੋਈ ਨਹੀਂ ਪਈ। ਜੇ ਹਾਈਵੇ ਨਾਲ ਬਹਿ ਕੇ ਗੱਲ ਕੀਤੀ ਜਾਂਦੀ ਤਾਂ ਹਾਈਵੇ ਕਹਿ ਦਿੰਦਾ ਵਾ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਜਦੋਂ ਪੈਸੇ ਆਉਂਦੇ ਤੁਹਾਡੇ ਅਕਾਊਂਟ 'ਚ ਅਸੀਂ ਇਸ਼ੂ ਕਰ ਦਾਂਗੇ।
ਜੀ, ਕਿੰਨੀ ਜ਼ਮੀਨ ਹੈ ਤੁਹਾਡੀ ਇੱਥੇ?
ਅਤੇ ਸਰ, ਸਾਡੀ ਜ਼ਮੀਨ 'ਤੇ ਪੰਜ ਛੇ ਕਿੱਲੇ ਹੈਗੀ ਸਰ।
ਜੀ ਜੀ। ਤੇ
ਹਾਂਜੀ
ਜਿਹੜੀ ਵਿੱਚ ਆਉਣ ਡਈ ਆ।
ਹੁਣ ਅੱਜ ਇੱਥੇ ਕੀ ਮਾਹੌਲ ਬਣਿਆ?
ਆਹ ਸਰ ਮਾਹੌਲ ਇਹ ਬਣਿਆ ਹੋਇਆ ਵੀ ਸਾਡੇ ਨਾਲ ਵੀ ਜ਼ੋਰ ਜਬਰੀ ਕੀਤੀ ਗਈ ਆ, ਪ੍ਰਸ਼ਾਸਨ ਨੇ ਕੀਤੀ, ਐਸ ਡੀ ਐਮ ਸਾਹਿਬ ਨੇ ਧੱਕੇ ਨਾਲ ਜ਼ਮੀਨ ਦਾ ਕਬਜ਼ਾ ਲਿਆ ਆ।
ਧੱਕੇ ਨਾਲ ਕਬਜ਼ਾ ਲਿਆ ਵਾ ਹੁਣ।
ਅਤੇ ਸਾਨੂੰ ਜੇ ਅਸੀਂ ਰਸਤਿਆਂ ਦੀ ਗੱਲ ਕਰਦੇ ਹਾਂ ਅਤੇ ਰਸਤੇ ਸਾਨੂੰ ਇਹ ਦੇ ਨਹੀਂ ਰਹੇ।
ਹੂੰ।
ਗੱਲੀ ਬਾਤੀ ਕਹੀ ਜਾ ਰਹੇ ਤੁਹਾਨੂੰ ਰਸਤੇ ਦੇ ਦਾਂਗੇ, ਪਰ ਲਿਖਤੀ ਪੜਤੀ ਮੰਗਦੇ ਹਾਂ ਸਰ, ਤਿੰਨ ਸਾਲ ਹੋ ਗਏ ਹਜੇ ਤੱਕ ਲਿਖਤੀ ਪੜਤੀ ਨਹੀਂ। ਅੱਜ ਇਹਨਾਂ ਨੇ ਇਹ ਵੀ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਨੂੰ ਲਿਖਤੀ ਪੜਤੀ ਦੇਵਾਂਗੇ। ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਕੀਤਾ ਸੀ ਵੀ ਅਸੀਂ ਤੁਹਾਨੂੰ ਲਿਖਤੀ ਪੜਤੀ ਦੇਵਾਂਗੇ, ਹਜੇ ਤੱਕ ਇਹਨਾਂ ਕੋਈ ਲਿਖਤੀ ਪੜਤੀ ਸਾਨੂੰ ਕੁਛ ਨਹੀਂ ਦਿੱਤਾ, ਨਾ ਰਸਤਾ ਦਿੱਤਾ। ਸਾਡੀ ਜ਼ਮੀਨ ਜਿਹੜੀ ਆ ਬਾਕੀ ਬਚੀ ਹੋਈ ਆ, ਅਗਲੇ ਬੰਨੇ ਜ਼ਮੀਨ ਆ ਜਿਹੜੀ ਪਿੰਡ ਤੋਂ ਅਗਲੇ ਬੰਨੇ ਲੰਘ ਜਾਂਦੀ ਆ ਹਾਈਵੇ ਤੋਂ, ਉਹ ਜ਼ਮੀਨ ਦਾ ਇਹਨਾਂ ਨੂੰ ਕੋਈ ਲੰਘਣ ਦਾ ਸਾਨੂੰ ਇਹਨਾਂ ਨੇ ਵੀ ਰਸਤਾ ਨਹੀਂ ਦਿੱਤਾ। ਅਸੀਂ ਬਾਰ-ਬਾਰ ਥੱਕ ਥੱਕ ਇਹਨਾਂ ਕੋਲ ਥੱਕ ਚੁੱਕੇ ਹਾਂ ਮੰਗ ਮੰਗ ਕੇ, ਉਹ ਸਾਨੂੰ ਕਹੀ ਰਹੇ ਤੁਹਾਨੂੰ ਕੋਈ ਰਸਤਾ ਨਹੀਂ ਦਿੱਤਾ ਜਾਏਗਾ।
ਹੁਣ ਹੁਣ ਪ੍ਰਸ਼ਾਸਨ ਨੇ ਕਬਜ਼ਾ ਲੈ ਲਿੱਤਾ ਤੁਹਾਡੇ ਤੋਂ?
ਹਾਂਜੀ, ਕਬਜ਼ਾ ਜ਼ੋਰ ਜਬਰੀ ਲ- ਲਿਆ ਸਰ।
ਕੀ- ਕੀ ਮੰਗ ਕੀ ਕਰਦੇ?
ਸਰ ਅਸੀਂ ਮੰਗ ਕੀਤੇ ਆ ਵੀ ਸਾਡੇ ਪੈਸੇ ਸਾਨੂੰ ਮਿਲਣੇ ਚਾਹੀਦੇ ਆ, ਸਾਡੇ ਰਸਤੇ ਸਾਨੂੰ ਮਿਲਣੇ ਚਾਹੀਦੇ ਆ, ਜਿਹੜੇ ਸਾਡੇ ਪੈਸੇ ਬਣੇ ਹੋਏ ਆ ਸਾਨੂੰ ਦਿੱਤੇ ਜਾਣ।
ਹਾਂਜੀ ਅ, ਜੀ ਸਰ, ਅੱਜ ਜਿਹੜੀ ਇੱਥੇ ਫੋਰਸ ਬੁਲਾਈ ਗਈ ਪਿੰਡ ਦੇ ਵਿੱਚ, ਕਿਸਾਨਾਂ ਦਾ ਕਹਿਣਾ ਹੈ ਕਿ ਅ, ਕੇਂਦਰ ਵੱਲੋਂ ਜਿਹੜੇ ਪੈਸੇ ਨਹੀਂ ਸਾਨੂੰ ਪੂਰੇ ਆਏ, ਤਾਂ ਇੱਥੇ ਕਿ ਉਹਨਾਂ ਨੂੰ ਰੋਕਿਆ ਜਾ ਰਿਹਾ ਫੋਰਸ ਵੱਲੋਂ?
ਆਜੋ ਜੀ ਸਾਹਿਬ। ਇਹ ਇਦਾਂ ਜੀ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਨਾਲ ਐਸਡੀਐਮ ਸਾਹਿਬ ਜਿਹੜੇ ਹੈਗੇ ਆ, ਉਹ ਤਹਿਸੀਲਦਾਰ, ਨਾਇਬ ਤਹਿਸੀਲਦਾਰ ਤੇ ਗਾਂਹ ਉਹਨਾਂ ਦੇ ਜਿਹੜੇ ਰੈਵਨਿਊ ਦੇ ਅਫਸਰ ਹੈਗੇ ਆ, ਇਹਦੇ ਵਿੱਚ ਜਿਹੜਾ ਇਹ ਹਾਈਵੇ ਦਾ ਜਿਹੜਾ ਕਬਜ਼ਾ ਹੈਗਾ, ਇਹਦੇ ਸੰਬੰਧੀ ਲੈਣ ਵਾਸਤੇ ਅਸੀਂ as a law enforcement agency ਸਾਨੂੰ ਇੱਥੇ ਡਿਊਟੀ ਲੱਗੀ ਆ, ਉਸ ਸੰਬੰਧੀ ਅਸੀਂ ਆਏ ਹੈਗੇ ਆ।
ਹੂੰ ਹੂੰ
ਨੈਸ਼ਨਲ ਹਾਈਵੇ ਦੇ ਅਫਸਰ ਨਾਲ ਹੈਗੇ ਆ, ਉਹ ਆਪਣਾ ਕਬਜ਼ਾ ਲੈ ਰਹੇ ਆ।
ਹੂੰ ਹੂੰ
ਰਹੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਦੇ ਪੈਸੇ ਨਹੀਂ ਪਏ ਜਾਂ ਕਿਸਾਨ ਜਥੇਬੰਦੀਆਂ ਦੇ, ਇਹ ਜਿਹੜਾ ਇਹ ਕੰਮ ਹੈਗਾ ਰੈਵਨਿਊ ਦਾ, ਇਹ ਐਸਡੀਐਮ ਸਾਹਿਬ ਕੋਲ ਇਹਨਾਂ ਦੇ ਖਾਤੇ ਹੈਗੇ ਵੀ ਕਿਹਦੇ ਪੈਸੇ ਪੈ ਗਏ, ਕਿਹਦੇ ਨਹੀਂ ਪੈ ਗਏ।
ਹੂੰ ਹੂੰ ਹੂੰ
ਸੈਕਿੰਡ ਥਿੰਗ, ਜਿਹੜਾ ਇਹਨਾਂ ਦਾ ਇਸ਼ੂ ਹੈਗਾ ਕਿਸਾਨ ਜਥੇਬੰਦੀਆਂ ਦਾ ਵੀ ਜੀ ਸਾਡੇ ਜਿਹੜੇ ਆ ਮੁਆਵਜ਼ਾ ਘੱਟ ਮਿਲਿਆ, ਵੱਧ ਮਿਲਿਆ ਹੈਗਾ, ਉਹ ਇਹਨਾਂ ਨੂੰ ਜੋ ਇੱਕ ਐਸਡੀਐਮ ਸਾਹਿਬ ਨੇ ਜਾਂ ਤਹਿਸੀਲਦਾਰ ਸਾਹਿਬ ਨੇ ਕਿਹਾ ਹੈਗਾ, ਇਹਨਾਂ ਨੇ ਜਿਹੜੀਆਂ ਐਪਲੀਕੇਸ਼ਨਸ ਲਈਆਂ ਹੈਗੀਆਂ ਉਹ ਇਹਨਾਂ ਨੇ ਆਰਬਿਟ੍ਰੇਸ਼ਨ ਨੂੰ ਮੂਵ ਕਰਤੀਆਂ ਹੈਗੀਆਂ ਨੇ, ਉਹ ਇਹਨਾਂ ਦਾ ਉਹ ਇਸ਼ੂ ਹੈਗਾ।
ਹੂੰ ਹੂੰ
ਬਾਕੀ ਜਿਹੜਾ ਇਹ ਕਬਜ਼ਾ ਲੈਣ ਵਾਲੀ ਗੱਲ ਹੈਗੀ ਆ, ਇਹ ਕਬਜ਼ੇ ਦੇ ਵਿੱਚ ਜੋ ਦੱਸਿਆ ਗਿਆ ਸਾਨੂੰ ਵੀ ਇਹਨਾਂ ਦੇ ਪੈਸੇ ਜਿਹੜੇ ਪੈ ਚੁੱਕੇ ਆ, ਬਿਲਕੁਲ ਜਿਹੜਾ ਸਹੀ ਤਰੀਕੇ ਨਾਲ ਇਹ ਕਬਜ਼ਾ ਜਿਹੜਾ ਲਿਆ ਜਾ ਰਿਹਾ।
ਹੂੰ ਹੂੰ
ਇਹ ਹੈਗਾ ਨਹੀਂ ਕਿਸੇ ਦਾ ਕੋਈ, ਕਿਉਂਕਿ ਇਹ ਕੰਮ ਹੈਗਾ ਰੈਵਨਿਊ ਦਾ ਵੀ ਕਿਹਦੇ ਪੈਸੇ ਪਏ ਕਿਹਦੇ ਨਹੀਂ, ਇਹ ਲਿਸਟਾਂ ਉਹਨਾਂ ਕੋਲ ਹੈਗੀਆਂ।
ਹੂੰ ਹੂੰ
ਅਸੀਂ ਤਾਂ ਬਤੌਰ ਇੱਕ ਕਿਸੇ ਲਾਅ ਐਂਡ ਆਰਡਰ the problem ਨਾ ਹੋਵੇ ਤੇ ਐਜ਼ ਏ ਸਿਕਿਉਰਿਟੀ ਨਾਲ ਅਸੀਂ ਇੱਥੇ ਆਏ ਹਾਂ, ਆਪਣੀ ਫੋਰਸ ਲਾਈ ਹੋਈ ਆ।
ਹੂੰ ਹੂੰ
ਇਹ ਜਿਹੜਾ ਸਟ੍ਰੈਚ ਹੈਗਾ ਭੈਣੀ ਗਿੱਲਾਂ ਪਿੰਡ ਦਾ, ਇਹਦਾ ਆਲਮੋਸਟ ਜਿਹੜਾ ਕਬਜ਼ਾ ਲੈ ਲਿਆ ਹੈਗਾ।
ਹੂੰ ਕਬਜ਼ਾ ਦਵਾ ਦਿੱਤਾ ਗਿਆ ਪੁਲਿਸ ਵੱਲੋਂ?
ਜੀ, ਪੁਲਿਸ ਵੱਲੋਂ ਨਹੀਂ ਜੀ।
ਤੇ ਜੀ, ਮਤਲਬ ਨਾਲ ਵਾਲਾ ਸਿਕਿਉਰਿਟੀ ਬੇਸਿਸ ਦੇ ਉੱਤੇ ਪੁਲਿਸ ਤੈਨਾਤ ਹੈ।
ਹਾਂਜੀ ਹਾਂਜੀ, ਐਜ਼ ਏ ਸਿਕਿਉਰਿਟੀ ਕਰਕੇ ਜੋ ਸਾਡਾ ਇੱਕ ਸਾਡੀ ਡਿਊਟੀ ਲੱਗੀ ਆ ਵੀ ਉਹ ਉਹਨੂੰ ਅਸੀਂ ਪੂਰੇ ਨੂੰ ਕਰਦੇ ਹੋਏ ਇਹ ਐਸਡੀਐਮ ਸਾਹਿਬ ਦੀ ਦੇਖ ਰੇਖ ਥੱਲੇ ਜੋ ਇੱਥੇ ਹੈਗਾ ਉਹ ਇੱਥੇ ਕਬਜ਼ਾ ਜਿਹੜਾ ਪੂਰਾ ਹੋ ਗਿਆ।
ਹਾਂ ਜੀ ਜੀ ਅਗਰ ਕਿਸਾਨਾਂ ਵੱਲੋਂ ਕੋਈ ਅੱਗੇ ਕੋਈ ਅੜਚਣ ਪਾਈ ਜਾਂਦੀ ਹੈ ਇਸ ਕੰਮ ਦੇ ਵਿੱਚ, ਸਰਕਾਰੀ ਕੰਮ ਦੇ ਵਿੱਚ, ਤਾਂ ਫਿਰ ਕੀ ਕਾਰਵਾਈ ਕੀਤੀ ਜਾਏਗੀ?
ਨਹੀਂ ਦੇਖੋ, ਜੋ ਫਿਰ ਤਾਂ ਜੋ ਕਾਨੂੰਨ 'ਚ ਹੱਥ ਲਾਊਗਾ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਊਗੀ ਜੀ।
ਜੀ।
ਅਸੀਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕੀਤੀ ਆ ਵੀ ਜੇ ਤੁਹਾਡੇ ਜਿਹੜੇ ਇਸ਼ੂ ਹੈਗੇ ਆ ਇਹ ਰਿਲੇਟਡ ਟੂ ਰੈਵਨਿਊ ਮਹਿਕਮਾ ਹੈਗਾ।
ਜੀ ਜੀ।
ਤੇ ਇਸ ਕਰਕੇ ਤੁਸੀਂ ਜੇ ਆਪਣੀ ਕੋਈ ਗੱਲ ਕਰਨੀ ਹੈ, ਐਸਡੀਐਮ ਸਾਹਿਬ ਨਾਲ, ਡੀਸੀ ਸਾਹਿਬ ਨਾਲ ਜਾ ਕੇ ਆਪਣੀ ਰਿਕੁਐਸਟ ਕਰੋ। ਔਰ ਇਹ ਵੀ ਹੈ ਨਹੀਂ, ਇਹਨਾਂ ਦੀਆਂ ਅ, ਘੱਟੋ ਘੱਟ ਅੱਠ ਅੱਠ ਦਸ ਦਸ ਮੀਟਿੰਗਾਂ ਹੋ ਚੁੱਕੀਆਂ ਨੇ।
ਹੂੰ ਹੂੰ
ਇਹਨਾਂ ਦੇ ਆਲਮੋਸਟ ਜਿਹੜੇ ਮਸਲੇ ਹੈਗੇ ਰਿਜ਼ੋਲਵ ਹੈਗੇ ਆ।
ਹੂੰ ਜੀ।
ਠੀਕ ਨਹੀਂ ਗੱਲ? ਬਾਕੀ ਜੇ ਪੈਸੇ ਵੱਧ ਲੈਣੇ ਆ, ਘੱਟ ਹੈਗੇ ਆ, ਦੂਜਿਆਂ ਇਹਨਾਂ ਨੂੰ ਘੱਟ ਮਿਲਿਆ, ਵੱਧ ਲੈਣੇ ਆ, ਉਹ ਇਹਨਾਂ ਦਾ ਇੱਕ ਟੈਕਨੀਕਲ ਇਸ਼ੂ ਆ ਜਿਹਦਾ ਸੰਬੰਧੀ ਰੈਵਨਿਊ ਵਾਲੇ ਦੱਸ ਸਕਦੇ ਆ।
ਕਿੰਨੀ ਫੋਰਸ ਹੁਣ ਤੱਕ ਕਿੱਥੇ ਲਗਾਈ ਗਈ ਹੈ?
ਇਹ ਸਰ ਪੰਜ ਸੌ ਬੰਦਾ ਹੈਗਾ ਜਿਹੜਾ ਅਸੀਂ ਲਾਇਆ ਜੀ।
ਜੀ ਜੀ।
ਇਹ ਜੀ ਜਿਹੜਾ ਹਾਈਵੇ ਬਣ ਰਿਹਾ ਹੈ, ਇਹਦੀ ਨੱਬੇ ਮੀਟਰ ਦੀ ਚੌੜਾਈ ਹੈ, ਸੱਠ ਮੀਟਰ ਇਹਦੇ ਵਿੱਚ ਐਲੀਵੇਟਡ ਬਣਨਾ। ਆਲੇ ਦੁਆਲੇ ਉਸ ਹਾਈਵੇ ਨੂੰ ਸਰਵਿਸ ਕਰਨ ਲਈ ਸਰਵਿਸ ਲੇਨਸ ਨੇ, ਭਾਵੇਂ ਕੁਛ ਥਾਵਾਂ ਤੇ ਪੱਕੀਆਂ ਨੇ, ਕੁਛ ਥਾਵਾਂ ਤੇ ਉਹ ਕੱਚੀਆਂ ਨੇ। ਫਾਰਮਰ ਦਾ ਜਿਹਦਾ ਲੈਂਡ ਲਿਆ ਜਾਵੇਗਾ, ਉਹਨੂੰ ਜੇ ਰਾਹ ਉਹਦੀ ਜ਼ਮੀਨ ਨੂੰ ਲੱਗਦਾ ਬੰਦ ਹੁੰਦਾ, ਤਾਂ ਇਹ ਸਰਵਿਸ ਲੇਨ ਦਾ ਐਕਸੈਸ ਹੋਰ ਥਾਵਾਂ ਤੇ ਵੀ ਨੈਸ਼ਨਲ ਹਾਈਵੇ ਨੇ ਦਿੱਤਾ ਤੇ ਇੱਥੇ ਵੀ ਦੇਣ ਲਈ ਪਾਬੰਦ ਨੇ। ਬਟ ਇੱਕ ਆਪਾਂ ਜਿਹੜਾ ਆਪਣੇ ਕੋਲੇ ਇਹ ਨੇਚਰ ਬਣ ਗਈ ਹੈ ਵੀ ਆਪਾਂ ਇਸ ਚੀਜ਼ 'ਤੇ ਵਿਸ਼ਵਾਸ ਨਹੀਂ ਕਰਦੇ, ਉਹਦੇ ਲਈ ਇਹ ਰਿਟਰਨ ਦੇਣਗੇ, ਠੀਕ ਹੈ। ਤੇ
ਨਹੀਂ ਸਰ, ਤੁਹਾਡਾ ਵੀ ਨਾਲ ਰਿਟਰਨ ਹੋਊਗਾ?
ਮੈਂ ਰਿਟਰਨ ਇਹਨਾਂ ਨੂੰ ਭੇਜਤਾ, ਮੈਂ ਇਹਨਾਂ ਨੂੰ ਭੇਜਤਾ, ਕਾਪੀ ਲੈ ਲਿਓ।
ਭੇਜ ਦਿੱਤਾ, ਉਹਦੀ ਉਹਦੀ ਇੱਕ ਕਾਪੀ ਮਿਲ ਸਕਦੀ ਸਾਨੂੰ? ਕਾਪੀ ਦਿਓ ਪਲੀਜ਼। ਵਿਸ਼ਾਲ ਜੀ, ਕਾਪੀ ਦਿੱਤੀ ਜਾਵੇ ਮੌਕੇ ਤੇ।
ਕਾਪੀ ਦਿਓ ਤਾਂ ਸਰ।
ਠੀਕ ਹੈ ਜੀ, ਕਰੋ ਸ਼ੁਰੂ।
ਨਹੀਂ ਸੀ, ਪਲੀਜ਼ ਸਰ, ਕਰ ਲੈ ਦਿਓ ਇਹ ਦੋ ਮਿੰਟ ਨਾਲ ਸਰ ਹੁਣ ਕੁਛ
ਹਰਵਿੰਦਰ ਜੀ, ਜਦੋਂ ਆਪਣੀ ਰਿਕਾਰਡਿੰਗ ਕਰ ਲਈ, ਫਿਰ ਆਪਾਂ ਫਿਰ ਏਦਾਂ ਕਿਉਂ
ਰਿਕਾਰਡਿੰਗ ਵੀ ਕਰ ਲਈ ਤੁਸੀਂ। ਨਹੀਂ, ਹੁਣ ਇਹ ਕੋਈ
ਸਰ, ਉਹ ਲੈ ਤਾਂ ਲਈਏ, ਲੈ
ਕਰਦੇ
ਕੋਰਟ ਥੋੜੀ ਹੈ ਵੀ
ਲਈਏ ਉਹਨੂੰ।
ਨਹੀਂ, ਮਿਲ ਜੇਗੀ ਜਿਹੜੀ ਗੱਲ ਹੈਗੀ ਜਦੋਂ ਤੁਹਾਨੂੰ।
ਮੈਂ ਕੋਰਟ ਦੇ ਅੱਗੇ ਬਿਆਨ ਦੇ ਰਿਹਾ। ਮੈਂ ਦੇਖੋ ਆਰਾਮ ਨਾਲ ਖੜਾ ਤੁਹਾਡੀ ਗੱਲ ਸੁਣ ਰਿਹਾ।
ਵਕੀਲ ਸਾਹਿਬ ਕੋਲ ਕਿੱਥੇ ਉਹ ਗੱਲ ਹੈਗੀ ਆ?
ਸਾਹਿਬ ਕਰੀਏ ਯਾਰ, ਫਿਰ ਇਸ ਤੋਂ ਬਾਅਦ ਤਾਂ ਦੇਖੋ
ਨਹੀਂ ਸਰ।
ਹੁਣ ਏਦਾਂ ਗੱਲ ਨਹੀਂ ਨਾ ਹੈਗੀ ਫਿਰ ਉਹਨਾਂ।
ਆਪਾਂ ਕੋਆਪਰੇਟ ਨਹੀਂ।